ਇਹ ਵੀ ਚਰਚਾ ਹੈ ਕਿ ਕੋਈ ਨਵਾਂ ਅਕਾਲੀ ਦਲ ਆ ਰਿਹਾ ਹੈ। ਅਸਤੀਫੇ ਨੂੰ ਕਿਵੇਂ ਲੈਂਦੇ ਹੋ ਜਿਹੜਾ ਸੁਖਬੀਰ ਬਾਦਲ ਦਾ ਅਸਤੀਫਾ ਹੈ?
ਉਹ ਤਾਂ ਡਰਾਮਾ ਕਰ ਰਹੇ ਨੇ, ਅਸੀਂ ਹੁਣ ਉਹਦੇ ਬਾਰੇ ਵੀ ਕੀ ਕਹਿ ਸਕਦੇ ਹਾਂ, ਹੁਣ ਤਾਂ ਜਥੇਦਾਰ ਸਾਹਿਬ ਆਪ ਦੇਖਣਗੇ।
ਬਣਦੀਆਂ ਚਰਚਾਵਾਂ ਦੇ ਦਰਮਿਆਨ ਇਸ ਸਮੇਂ ਸਾਡੇ ਨਾਲ ਅਕਾਲੀ ਦਲ ਸੁਧਾਰ ਲਹਿਰ ਦੇ ਸੀਨੀਅਰ ਆਗੂ ਸੁਖਦੇਵ ਸਿੰਘ ਢੀਂਡਸਾ ਹੋਣੀ ਮੌਜੂਦ ਆ। ਉਹਨਾਂ ਤੋਂ ਜਾਣਦੇ ਕਿ ਆਖਿਰਕਾਰ ਸੁਧਾਰ ਲਹਿਰ ਕੀ ਕਰ ਰਹੀ ਹੈ। ਢੀਂਡਸਾ ਸਾਹਿਬ,
ਦੇਖੋ, ਸਾਡੀ ਤਾਂ ਲਹਿਰ ਦਾ ਮਤਲਬ ਹੈ ਕਿ ਉਹਦਾ ਸੁਧਾਰ ਕਰਨਾ ਪਾਰਟੀ ਦਾ। ਨੰਬਰ ਦੋ, ਹੁਣ ਤਾਂ ਜਥੇਦਾਰ ਸਾਹਿਬ ਦੇ ਜਥੇਦਾਰ ਅਕਾਲ ਤਖਤ ਸਾਹਿਬ ਦੇ ਹੱਥ 'ਚ ਹੈ, ਉਹ ਫੈਸਲਾ ਕਰਨਗੇ ਵੀ ਉਹਨਾਂ ਨੇ ਕੀ ਕਰਨਾ। ਉਨੀ ਦੇਰ ਅਸੀਂ ਕੁਛ ਨਹੀਂ ਬੋਲਣਾ।
ਅਸਤੀਫੇ ਨੂੰ ਕਿਵੇਂ ਲੈਂਦੇ ਹੋ ਜਿਹੜਾ ਸੁਖਬੀਰ ਬਾਦਲ ਦਾ ਅਸਤੀਫਾ ਹੈ?
ਉਹ ਤਾਂ ਡਰਾਮਾ ਕਰ ਰਹੇ ਨੇ, ਅਸੀਂ ਹੁਣ ਉਹਦੇ ਬਾਰੇ ਵੀ ਕੀ ਕਹਿ ਸਕਦੇ ਹਾਂ, ਹੁਣ ਤਾਂ ਜਥੇਦਾਰ ਸਾਹਿਬ ਆਪ ਦੇਖਣਗੇ। ਜੋ ਡਰਾਮਾ ਦੇਖ ਰਹੇ ਆਪਾਂ ਹਰ ਰੋਜ਼ ਨਵੇਂ ਤੋਂ ਨਵਾਂ, ਉਹਨਾਂ ਦੇ ਉਲਟੀ ਜਾ ਰਹੀ ਹੈ ਸਾਡੀ ਗੱਲ।
ਇੱਕ ਇਹ ਵੀ ਚਰਚਾ ਹੈ ਕਿ ਕੋਈ ਨਵਾਂ ਅਕਾਲੀ ਦਲ ਆ ਰਿਹਾ ਹੈ।
ਨਹੀਂ, ਅਜੇ ਕੁਛ ਨਹੀਂ, ਜਿਹੜੇ ਸਿਰਫ ਤੇ ਸਿਰਫ ਅਕਾਲੀ ਦਲ ਦੇ ਜਥੇਦਾਰ ਸਾਹਿਬ ਜੋ ਫੈਸਲਾ ਕਰਨਗੇ ਉਹਦੇ ਮੁਤਾਬਕ ਕਰੂਗਾ।
ਠੀਕ ਹੈ, ਤਾਂ ਚੀਜ਼ਾਂ ਕਾਫੀ ਕੁਝ ਕਲੀਅਰ ਹੁੰਦੀਆਂ ਨੇ। ਅਕਾਲੀ ਦਲ ਸੁਧਾਰ ਲਹਿਰ ਕਿਸ ਪਾਸੇ ਨੂੰ ਜਾ ਰਹੀ ਹੈ, ਢੀਂਡਸਾ ਸਾਹਿਬ ਦੀ ਸਟੇਟਮੈਂਟ ਤੋਂ ਪਤਾ ਲੱਗਦਾ ਕਿ ਆਖਰਕਾਰ ਚੀਜ਼ਾਂ ਨੇ ਅੱਗੇ ਜਾ ਕੇ ਕਿਸ ਮੋੜ 'ਚ ਜਾਣਾ ਹੈ। ਨਵਾਂ ਅਕਾਲੀ ਦਲ ਬਣਨ ਦੀ ਜੋ ਚਰਚਾ ਮੰਜ਼ਰੇ ਆਮ ਤੇ ਆਈ ਹੈ, ਉਸ ਬਾਰੇ ਵੀ ਉਹਨਾਂ ਨੇ ਕਲੀਅਰ ਕੀਤਾ। ਤੁਸੀਂ ਜੁੜੇ ਰਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ।